ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਰਾਤ ਦਾ ਸਮਾਂ ਹੈ। ਗਲੀ 'ਚ ਇੱਕ ਨੌਜਵਾਨ ਆਉਂਦਾ ਹੈ ਤੇ ਆਉਂਦਿਆਂ ਸਾਰ ਹੀ ਲਾਈਨਾਂ 'ਚ ਲੱਗੇ ਮੋਟਰਸਾਈਕਲਾਂ 'ਚੋਂ ਸਿੱਧਾ ਇੱਕ ਬੁਲਟ ਮੋਟਰਸਾਈਕਲ ਤੇ ਬੈਠ ਜਾਂਦਾ ਹੈ। ਬੈਠ ਕੇ ਮੋਟਰਸਾਈਕਲ ਨੂੰ ਪਹਿਲਾਂ ਲਾਈਨਾਂ 'ਚੋਂ ਬਾਹਰ ਕੱਢਦਾ ਹੈ ਤੇ ਬਾਹਰ ਕੱਢ ਕੇ ਇਹ ਜਨਾਬ ਬੁਲਟ ਤੋਂ ਉਤਰ ਜਾਂਦਾ ਹੈ। ਫਿਰ ਮੋਟਰਸਾਈਕਲ ਨੂੰ ਸਿੱਧਾ ਰਸਤੇ ਵੱਲ ਨੂੰ ਘੁਮਾ ਲੈਂਦਾ ਹੈ, ਜਿਸ ਤੋਂ ਬਾਅਦ ਚਲਾਉਣ ਦੀ ਬਜਾਏ ਮੋਟਰਸਾਈਕਲ ਨੂੰ ਰੋੜ ਕੇ ਹੀ, ਭਜਾ ਕੇ ਹੀ ਗਲੀ 'ਚੋਂ ਫੁਰ ਹੋ ਜਾਂਦਾ ਹੈ। ਕੁਝ ਹੀ ਸਕਿੰਟਾਂ 'ਚ ਚੋਰ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਚੋਰੀ ਦੀ ਪੂਰੀ ਵਾਰਦਾਤ ਇਹ ਸੀਸੀਟੀਵੀ 'ਚ ਕੈਦ ਹੋਈ ਹੈ। ਤੇਜ਼ੀ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇਹ ਤਸਵੀਰਾਂ ਚੰਡੀਗੜ੍ਹ ਦੇ ਮਨੀਮਾਜਰਾ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਸ਼ਾਂਤੀ ਨਗਰ 'ਚ ਇੱਕ ਨਹੀਂ ਦੋ ਦੋ ਬੁਲਟ ਮੋਟਰਸਾਈਕਲ ਚੋਰੀ ਹੋਏ ਨੇ। ਜੀ ਹਾਂ, ਗਲੀ 'ਚ ਖੜੇ ਦੋ ਬੁਲਟ ਮੋਟਰਸਾਈਕਲਾਂ ਨੂੰ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਦਿਖਾਈ ਦੇ ਰਿਹਾ ਹੈ ਕਿ ਇਹ ਚੋਰ ਬੜੇ ਹੀ ਆਰਾਮ ਨਾਲ ਆਉਂਦੇ ਨੇ, ਬੇਖੌਫ ਤਰੀਕੇ ਨਾਲ ਬੁਲਟ ਮੋਟਰਸਾਈਕਲ ਨੂੰ ਸਿੱਧਾ ਹੱਥ ਪਾ ਲੈਂਦੇ ਨੇ ਤੇ ਦੇਖਦੇ ਹੀ ਦੇਖਦੇ ਉਸ ਨੂੰ ਰੋੜ ਕੇ ਗਲੀ 'ਚੋਂ ਭਜਾ ਕੇ ਲੈ ਕੇ ਜਾਂਦੇ ਨੇ।